ਕਿ ਇੱਕ ਪੰਜਾਬੀ ਕਹਾਵਤ ਹੈ, ਬਿੱਲੀ ਦੇ ਗਲ ਟੱਲੀ ਬੰਨਣਾ।
ਜਦੋਂ ਨਾ ਕੀ ਕਹਿਣਾ ਕਿਸੇ ਨੂੰ, ਕਹਿੰਦਾ ਇੱਦਾਂ ਹੋ ਗਿਆ, ਕਹਿੰਦਾ ਤਾਂ ਬਿੱਲੀਆਂ ਨੂੰ ਸੁਪਨੇ ਚੂਹਿਆਂ ਦੇ ਆਉਣੇ ਆ, ਵੀ ਚੂਹਿਆਂ ਦਾ ਬਰ- ਬਰਸਾਤ ਹੋ ਗਈ, ਬਾਰਿਸ਼ ਹੋ ਗਈ ਤੇ ਮੈਂ ਰੱਜ ਕੇ ਖਾਊਂਗੀ।
ਚੂਹਿਆਂ ਦੇ ਆਉਣੇ। ਹਾਂਜੀ, ਹਾਂ।
ਕਹਿੰਦਾ ਇਹ ਆਉਂਦੀਆਂ ਓਵਰ ਐਸਟੀਮੇਟਡ।
ਪਰ ਕੀ ਇਹ ਕਹਾਵਤ ਸਿਰਫ ਮਜਬੂਰੀ ਅਤੇ ਅਸੰਭਵਤਾ ਨੂੰ ਹੀ ਦਰਸਾਉਂਦੀ ਹੈ ਜਾਂ ਫਿਰ ਇਸ ਦੇ ਵਿੱਚ ਕਿਸੇ ਮੁਸ਼ਕਲ ਕੰਮ ਨੂੰ ਪੂਰਾ ਕਰਨ ਦੀ ਸੰਭਾਵਨਾ ਅਤੇ ਚੁਣੌਤੀ ਵੀ ਸ਼ਾਮਲ ਹੈ?
ਇੱਕ ਦਿਨ ਨਾ ਬੱਚੇ ਭੱਜ ਭੱਜੇ ਆਉਂਦੇ, ਹੱਸਦੇ ਆਉਂਦੇ, ਨੱਚਦੇ ਆਉਂਦੇ ਆ, ਤੇ ਜਦੋਂ ਥੱਲੇ ਗਏ ਬੈਠੇ ਬਜ਼ੁਰਗ ਕਹਿੰਦੇ ਅਸੀਂ ਟੱਲੀ ਪਾਤੀ, ਟੱਲੀ ਪਾਤੀ, ਬਿੱਲੀ ਕਾ ਟੱਲੀ ਪਾਤੀ, ਕਹਿੰਦੇ ਪਾਤੀ।
ਹੂੰ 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 ਹੂੰ
ਤੇ ਉਹ ਜੋ ਦੇਖਿਆ ਕਿ ਬਾਹਰ ਦੇਖਿਆ ਕਿ ਤੇ ਬਿੱਲੀ ਨਿਕਲੀ ਤੇ ਬਿੱਲੀ ਟੱਲੀ ਖੜਕੀ।
ਅੱਛਾ ਜੀ।
ਤੇ ਉਹ ਜੋ ਟੱਲੀ ਖੜਕੀ ਬਿੱਲੀ ਦੀ, ਉਹਨਾਂ ਆਵਾਜ਼ ਪਛਾਣੀ, ਵੀ ਉਹ ਭੱਜ ਗਿਆ।
ਤੇ ਅੰਤ ਦੇ ਵਿੱਚ ਸਵਾਲ ਤਾਂ ਫਿਰ ਇਹੀ ਰਹਿ ਜਾਂਦਾ ਹੈ ਵੀ ਅਸੀਂ ਇਸ ਨੂੰ ਸਿਰਫ ਮਜਬੂਰੀ ਮੰਨੀਏ ਜਾਂ ਫਿਰ ਚੁਣੌਤੀ ਸਮਝ ਕੇ ਅਸੰਭਵ ਨੂੰ ਸੰਭਵ ਬਣਾਈਏ। ਇਹ ਹੁਣ ਤੁਹਾਡੇ ਉੱਤੇ, ਖੁਦ ਦੇ ਉੱਤੇ ਨਿਰਭਰ ਕਰਦਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rpd ਚੌਵੀ ਟੀਵੀ ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਕਿ ਇੱਕ ਪੰਜਾਬੀ ਕਹਾਵਤ ਹੈ, ਬਿੱਲੀ ਦੇ ਗਲ ਟੱਲੀ ਬੰਨਣਾ। ਇੱਕ ਅਜਿਹਾ ਆਮ ਬੋਲਚਾਲ ਦਾ ਮੁਹਾਵਰਾ ਹੈ ਜੋ ਅਕਸਰ ਹੀ ਅਜਿਹੇ ਕੰਮ ਜਾਂ ਫਿਰ ਸਥਿਤੀ ਨੂੰ ਦਰਸਾਉਣ ਦੇ ਲਈ ਵਰਤਿਆ ਜਾਂਦਾ ਹੈ ਜੋ ਬੇਹੱਦ ਹੀ ਮੁਸ਼ਕਿਲ ਜਾਂ ਫਿਰ ਨਾਮੁਮਕਿਨ ਜਾਪਦਾ ਹੋਵੇ। ਕਈ ਵਾਰ ਇਹ ਮੁਹਾਵਰਾ ਮਜ਼ਾਕੀਆ ਅੰਦਾਜ਼ ਦੇ ਵਿੱਚ ਵੀ ਵਰਤਿਆ ਜਾਂਦਾ ਹੈ ਜਦੋਂ ਕੋਈ ਵਿਅਕਤੀ ਕਿਸੇ ਅਜਿਹੇ ਕੰਮ ਦੀ ਗੱਲ ਕਰਦਾ ਹੈ ਜਿਸ ਨੂੰ ਪੂਰਾ ਕਰਨਾ ਲਗਭਗ ਹੀ ਅਸੰਭਵ ਜਾਪਦਾ ਹੈ। ਪਰ ਕੀ ਇਹ ਕਹਾਵਤ ਸਿਰਫ ਮਜਬੂਰੀ ਅਤੇ ਅਸੰਭਵਤਾ ਨੂੰ ਹੀ ਦਰਸਾਉਂਦੀ ਹੈ ਜਾਂ ਫਿਰ ਇਸ ਦੇ ਵਿੱਚ ਕਿਸੇ ਮੁਸ਼ਕਲ ਕੰਮ ਨੂੰ ਪੂਰਾ ਕਰਨ ਦੀ ਸੰਭਾਵਨਾ ਅਤੇ ਚੁਣੌਤੀ ਵੀ ਸ਼ਾਮਲ ਹੈ? ਇਹ ਕਹਾਵਤ ਪੰਜਾਬੀ ਸੱਭਿਆਚਾਰ ਦੀ ਰਚਨਾਤਮਕ ਅਤੇ ਜੀਵਨ ਦੇ ਫਲਸਫੇ ਨੂੰ ਕਿਵੇਂ ਪ੍ਰਗਟ ਕਰਦੀ ਹੈ, ਇਹ ਸਮਝਣਾ ਬੇਹੱਦ ਹੀ ਜ਼ਰੂਰੀ ਹੈ। ਸੋ ਅੱਜ ਅਸੀਂ ਪੰਜਾਬੀ ਕਹਾਵਤ ਵੀ ਬਿੱਲੀ ਦੇ ਗਲ ਟੱਲੀ ਬੰਨਣਾ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਤੇ ਸੁਣਾਂਗੇ ਤੇ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ ਜੀ।
ਖੈੜਾ ਸਾਹਿਬ, ਗੱਲ ਕਰੀਏ ਤਾਂ ਇੱਕ ਕਹਾਵਤ ਹੈ ਇੱਕ ਕਿ ਬਿੱਲੀ ਦੇ ਗਲ ਟੱਲੀ ਬੰਨਣਾ। ਇਹ ਪੰਜਾਬੀ ਕਹਾਵਤ ਬਿੱਲੀ ਦੇ ਗਲ ਟੱਲੀ ਬੰਨਣਾ ਕੀ ਸਿਰਫ ਕਿਸੇ ਅਸੰਭਵ ਕਾਰਜ ਦੀ ਮਜਬੂਰੀ ਨੂੰ ਦਰਸਾਉਂਦੀ ਹੈ ਜਾਂ ਫਿਰ ਇਸ ਦੇ ਵਿੱਚ ਕਿਸੇ ਮੁਸ਼ਕਲ ਕੰਮ ਨੂੰ ਪੂਰਾ ਕਰਨ ਦੀ ਸੰਭਾਵਨਾ ਅਤੇ ਚੁਣੌਤੀ ਵੀ ਸ਼ਾਮਲ ਹੈ? ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਦੇਖੋ, ਬਿੱਲੀ ਨਾ ਸਾਡੇ ਜੀਵਨ ਦਾ ਇੱਕ ਬਹੁਤ ਵਧੀਆ ਅੰਗ ਹੈ ਤੇ ਬਹੁਤ ਵੱਡਾ ਪਾਤਰ ਹੈ।
ਹੂੰ ਹੂੰ
ਇਹ ਸਾਡੇ ਨਾਲ ਲੋਰੀਆਂ ਤੋਂ ਸ਼ੁਰੂ ਹੋ ਜਾਂਦਾ ਬਚਪਨ ਦਾ ਨਾ, ਜਦੋਂ ਸੌਂ ਜਾ ਬੱਬੂਆ ਮਾਣੋ ਬਿੱਲੀ ਆਈ ਹੈ, ਠੀਕ ਹੈ ਨਾ, ਕਿੰਨਾ ਸੋਹਣਾ ਸੀ ਨਾ ਗਾਣਾ ਚੱਲਦਾ ਤੇ ਉਹ ਉਹਨੇ ਸੌਂ ਜਾਣਾ।
ਅੱਛਾ ਜੀ। ਹੂੰ ਹਾਂਜੀ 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 ਜੀ। ਹੂੰ ਹੂੰ
ਤੇ ਫਿਰ ਮਾਣੋ ਬਿੱਲੀ ਦੀ ਮਿਆਉ ਮਿਆਉ ਦਾ ਸੰਗੀਤ ਸੁਣਾਉਣਾ, ਉਹਨੇ ਆਉਣਾ।
ਹੂੰ
ਫਿਰ ਅੱਛਾ, ਬਹੁਤ ਸਾਰੇ ਇਸ ਤਰ੍ਹਾਂ ਕੇ ਵਿਦੇਸ਼ਾਂ ਵਿੱਚ ਤੇ ਬਿੱਲੀਆਂ ਲੋਕਾਂ ਰੱਖੀਆਂ, ਉਹਦੇ ਨਾਂ ਦਾ ਤਾਂ ਆਪਣੀ ਪ੍ਰੋਪਰਟੀ ਵੀ ਲਿਖਾਈ ਹੋਈ ਹੈ, ਹੈ ਨਾ, ਇੰਨਾ ਪਿਆਰ ਕਰਦੇ ਲੋਕ।
ਹੂੰ ਜੀ ਜੀ ਜੀ।
ਬਿੱਲੀ ਇੱਕ ਬਹੁਤ ਪਿਆਰਾ ਜਾਨਵਰ ਹੈ, ਬਹੁਤ ਹੀ ਵਧੀਆ।
ਹੂੰ ਹੂੰ
ਖਾ ਖਾਸ ਗੱਲ ਹੈਗੀ ਕਿ ਇਹ ਬਿੱਲੀ ਦੁੱਧ ਵੀ ਪੀਂਦੀ ਹੈ ਅਤੇ ਬਿੱਲੀ ਨਾ ਸ਼ਾਕਾਹਾਰੀ ਵੀ ਹੈ, ਹਨਾ, ਤੇ ਮਾਸਾਹਾਰੀ ਵੀ ਹੈ।
ਹੂੰ ਹੂੰ ਹੂੰ, ਹਾਂਜੀ ਬਿਲਕੁਲ।
ਲੇਕਿਨ ਇਹਦੀ ਇਹਦੀ ਖੁਰਾਕ ਚੂਹੇ ਆ, ਹਨਾ।
ਹੂੰ ਹੂੰ।
ਤੇ ਜਿੱਦਾਂ ਕਹਿਣਾ ਜੀ ਬਿੱਲੀਆਂ ਨੂੰ ਸੁਪਨੇ ਚੂਹਿਆਂ ਦੇ, ਜਦੋਂ ਨਾ ਕੀ ਕਹਿਣਾ ਕਿਸੇ ਨੂੰ, ਕਹਿੰਦਾ ਇਦਾਂ ਹੋ ਗਿਆ, ਕਹਿੰਦਾ ਤਾਂ ਬਿੱਲੀਆਂ ਨੂੰ ਸੁਪਨੇ ਚੂਹਿਆਂ ਦੇ ਆਉਣੇ ਆ, ਵੀ ਚੂਹਿਆਂ ਦਾ ਬਰ- ਬਰਸਾਤ ਹੋ ਗਈ, ਬਾਰਿਸ਼ ਹੋ ਗਈ ਤੇ ਮੈਂ ਰੱਜ ਕੇ ਖਾਊਂਗੀ।
ਹੂੰ। ਚੂਹਿਆਂ ਦੇ ਆਉਣੇ। ਹਾਂਜੀ, ਹਾਂ।
ਕਹਿੰਦਾ ਇਹ ਆਉਂਦੀਆਂ ਓਵਰ ਐਸਟੀਮੇਟਡ।
ਹੂੰ।
ਜਦੋਂ ਅਸੀਂ ਓਵਰ ਐਸਟੀਮੇਸ਼ਨ ਲੈਂਦੇ ਹਾਂ, ਉਦੋਂ ਕਹਿੰਦੇ ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ ਆ ਜਾਂਦੇ ਆ।
ਹੂੰ। ਜੀ।
ਫਿਰ ਇਸੇ ਤਰ੍ਹਾਂ ਹੀ ਅਸੀਂ ਦੇਖਦੇ ਹਾਂ ਕਿ ਕਹਿੰਦੇ ਵੀ ਉਹ ਬਿੱਲੀ ਨੂੰ ਵੇਖੇ ਕਬੂਤਰ ਅੱਖਾਂ ਮੀਟ ਲੈਂਦਾ ਨਾ, ਹਨਾ।
ਹੂੰ ਹੂੰ ਹੂੰ।
ਉਹ ਇਹ ਕਾਰਨ ਕੀ ਹੈ ਕਿ ਜਦੋਂ ਕੋਈ ਮੁਸ਼ਕਲ ਨਾਲ ਪ੍ਰੋਬਲਮ ਨਾਲ ਅੱਖਾਂ ਮੀਟਣੀਆਂ ਵੀ ਸ਼ਾਇਦ ਲੰਘ ਜਾਊਗੀ, ਪਰ ਕਹਿੰਦਾ ਲੰਘਦੀ ਨਹੀਂ, ਉਹਨੇ ਬਿੱਲੀ ਨੇ ਖਾਣਾ ਹੀ ਹੁੰਦਾ, ਹਨਾ।
ਹੂੰ। ਹੂੰ, ਦਬੋਚ ਲੈਂਦੀ ਹੈ।
ਇਹ ਗੱਲ ਹੈ ਕਿ ਵੀ ਜਦੋਂ ਅਸੀਂ ਮੁਸ਼ਕਲ ਨੂੰ ਫੇਸ ਨਹੀਂ ਕਰ ਸਕਦੇ, ਜਾਂ ਤੁਸੀਂ ਗੱਲ ਕੀਤੀ ਚੁਣੌਤੀ ਨੂੰ, ਉਸ ਵੇਲੇ ਅੱਖਾਂ ਮੀਟਣ ਨਾਲ ਗੱਲ ਨਹੀਂ ਬਣਨੀ, ਉਦੋਂ ਇਹ ਗੱਲ ਬਣਨੀ ਆ।
ਹੂੰ। ਹੂੰ। ਸਹੀ ਹੈ ਜੀ।
ਤੇ ਕਹਿੰਦੇ ਪੁਰਾਣੇ ਜ਼ਮਾਨੇ ਜਿੱਦਾਂ ਨਾ ਜਦੋਂ ਚੂਹਿਆਂ ਨੂੰ ਦੇਖਿਆ ਕਿ ਇਹਨਾਂ ਨੇ ਇੱਕ ਪੰਚਾਇਤ ਬਣਾਈ, ਇਕੱਠੀ ਕੀਤੀ ਵੀ ਯਾਰ ਬਿੱਲੀ ਆਪਾਂ ਨੂੰ ਜਦੋਂ ਨਿਕਲਦੇ ਹਾਂ ਬਾਹਰ ਖੁੱਡ ਚੋਂ, ਬਿੱਲੀ ਖੁੱਡ ਤੇ ਵੜ ਨਹੀਂ ਸਕਦੀ।
ਹਾਂ। ਹਾਂ। ਹੂੰ।
ਜਦੋਂ ਆਪਾਂ ਖਾਣਾ ਲੈਣ ਨਿਕਲਦੇ ਹਾਂ, ਆਪਣੇ ਆਪਣੀ ਉਪਜੀਵਿਕਾ ਲਈ ਜਾਂਦੇ ਹਾਂ, ਤੇ ਬਿੱਲੀ ਘੇਰ ਲੈਂਦੀ ਆ ਤੇ ਆਪਾਂ ਅੱਧੇ ਵਾਪਸ ਨਹੀਂ ਆਉਂਦੇ।
ਹੂੰ। ਹਾਂ। ਜੀ ਜੀ ਜੀ।
ਇਹ ਇੱਦਾਂ ਦੀ ਇੱਕ ਸਾਡੇ ਤੇ ਗੈਂਗਸਟਰ ਵਾ ਬਿੱਲੀਆਂ ਦਾ ਵੀ ਸਾਨੂੰ ਹੀ ਪੈਂਦਾ, ਤੇ ਆਪਾਂ ਇਹ ਤੋਂ ਕਿੱਦਾਂ ਛੁਟਕਾਰਾ ਪਾਈਏ?
ਹੂੰ। ਹੂੰ ਹੂੰ। ਹੂੰ।
ਤੇ ਉਹ ਕੁਝ ਬਿੱਲੀਆਂ ਨੇ ਚੂਹਿਆਂ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ, ਤੇ ਕਹਿੰਦੇ ਇੱਕ ਵਾਰੀ ਇੱਕ ਚੂਹੇ ਨੇ ਇੱਕ ਚੂਹਾ ਚੁਣ ਲਿਆ, ਤੇ ਉਦੋਂ ਉਹਨੇ ਉਹਨੂੰ ਘੁੱਟ ਪੀ ਲਈ, ਕਹਿੰਦਾ ਲੈ ਮੈਂ ਮਰੂ ਲਲਕਾਰਾ ਜਦੋਂ ਆਊਗੀ ਹੈ ਨਾ, ਬਿੱਲੀ ਕਾ ਟੱਲੀ ਪਾ ਦਾਂਗੇ, ਗੱਲ ਆ ਕੋਈ।
ਹੂੰ, ਅੱਛਾ ਜੀ। ਹਾਂ।
ਤੇ ਉਹ ਕਹਿੰਦੇ ਉੱਧਰੋਂ ਨਾ ਉਹ ਬਿੱਲੀ ਆ ਗਈ, ਸਾਰੇ ਬੈਠੇ ਆ, ਤੇ ਉਹ ਸਾਰੇ ਭੱਜੇ, ਤੇ ਉਹ ਜਿਹੜਾ ਸੀ ਨਾ ਇੱਕ ਚੂਹਾ ਜਿਹੜਾ ਲੀਡਰ ਬਣਾਇਆ ਸੀਗਾ, ਤੇ ਉਹ ਫਸ ਗਿਆ ਕਿਤੇ, ਚੂਹੀ ਉਹਦਾ ਉਹਦੀ ਪੂੰਛ ਫੜ ਕੇ ਬਿੱਲੀ ਵੀ ਖਿੱਚੀ ਜਾਂਦੀ ਆ।
ਹਾਂ। ਹੂੰ। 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 ਅੱਛਾ ਜੀ।
ਉਹ ਕਹਿੰਦਾ ਤੂੰ ਵੀ ਆ ਜਾ, ਤੂੰ ਫਸਿਆ ਬੈਠਾ। ਕਹਿੰਦਾ ਜਿਹੜੀ ਨੰਬਰ ਦੇ ਛੱਜ ਵਾ ਉਹ ਨਹੀਂ ਲੰਘਣ ਦਿੰਦਾ, ਮੈਂ ਛੱਜ ਬੰਨਿਆ, ਕਹਿੰਦਾ ਉਹ ਫਸ ਗਿਆ ਹੁਣ, ਕਹਿੰਦਾ ਉੱਥੇ ਆ ਕੇ, ਹਨਾ।
ਹੂੰ। <laughs>
ਤੇ ਇਸ ਕਰਕੇ ਕਹਿੰਦਾ ਬਿੱਲੀ, ਤੇ ਉਹ ਬਿੱਲੀਆਂ ਦੇ ਕਿ ਭੱਜਿਆਂ ਦੇ ਨਾ ਚੂਹਿਆਂ ਦੇ ਕਿਹੜੀਆਂ ਪੂਛਾਂ ਕੱਟੀ ਜਾਣੀਆਂ, ਜੋ ਚੋਣਾ ਭੱਜਣਾ।
ਹੂੰ, ਹੂੰ, ਹੂੰ।
ਤੇ ਉਹ ਜਦੋਂ ਕੱਟੇ ਆ ਪੂਛਾਂ ਵਾਲੇ ਚੂਹੇ ਵੱਡੇ ਬਜ਼ੁਰਗ ਵੇਖੇ, ਤੇ ਛੋਟੇ ਬੱਚਿਆਂ ਨੇ ਵੇਖਿਆ ਵੀ ਬਾਬਾ ਤੁਹਾਡੇ ਇਹ ਕੀ ਹੋਇਆ, ਤੁਹਾਡੀ ਪੂਛ ਕਿੱਟਾਂ ਕੱਟਿਆ ਕੱਟੀ ਗਈ, ਤੁਹਾਡੇ ਆਹ ਕਿੱਦਾਂ ਹੋ ਗਿਆ?
ਹੂੰ। ਹੂੰ। ਹਾਂ।
ਉਹ ਫਿਰ ਇਤਿਹਾਸ ਦੱਸਦੇ ਸਾਡੇ ਨਾਲ ਇੱਦਾਂ ਹੋਈ, ਬਿੱਲੀ ਕਾ ਟੱਲੀ ਪਾਉਂਦੇ ਸੀ, ਸਾਡੇ ਕੋਲ ਗੱਲ ਨਹੀਂ ਬਣਦੀ, ਜਦੋਂ ਭੱਜਦੇ ਸੀ ਫਿਰ ਇੱਦਾਂ ਹੋ ਜਾਂਦਾ ਸੀ, ਵੀ ਉਹ ਸੰਘਰਸ਼ ਆ ਸਾਡਾ ਇਹ, ਅਸੀਂ ਜ਼ਖਮੀ ਹੋ ਗਏ ਸੰਘਰਸ਼ ਅਧੀਨ।
ਹਾਂ। ਹਾਂ, ਹਾਂ, ਹਾਂ। ਜੀ, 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 ਜੀ।
ਤੇ ਉਹ ਇੱਕ ਦਿਨ ਨਾ ਬੱਚਿਆਂ ਨੇ ਕੀ ਕੀਤਾ ਕਿ ਬੱਚੇ ਕਹਿੰਦੇ ਵੀ ਅਸੀਂ ਤਾਂ ਪਾ ਦਿੰਦੇ ਟੱਲੀ, ਪਾ ਦਈਏ, ਇਹ ਕਿਹੜੀ ਗੱਲ ਆ, ਅਸੀਂ ਆਧੁਨਿਕ ਯੁੱਗ ਦੇ ਬੱਚੇ ਪੜ੍ਹੇ ਲਿਖੇ ਆ, ਵੀ ਬਿੱਲੀ ਕਾ ਟੱਲੀ ਪਾ ਦੇਣੇ ਔਖਾ ਕੰਮ ਤੇ ਹੈ ਨੀਗਾ ਇਹ।
ਹੂੰ, ਹੂੰ। ਹੂੰ। ਹਾਂ, ਹਾਂ। ਹਾਂ, ਹਾਂ, ਹਾਂ।
ਉਹ ਕਹਿੰਦੇ ਬੇਟਾ ਔਖੀ ਬਹੁਤ ਆ, ਨਹੀਂ ਪਾ ਸਕਦੇ।
ਹਾਂ, ਅੱਛਾ ਜੀ।
ਇੱਕ ਦਿਨ ਨਾ ਬੱਚੇ ਭੱਜ ਭੱਜੇ ਆਉਂਦੇ, ਹੱਸਦੇ ਆਉਂਦੇ, ਨੱਚਦੇ ਆਉਂਦੇ ਆ, ਤੇ ਜਦੋਂ ਥੱਲੇ ਗਏ ਬੈਠੇ ਬਜ਼ੁਰਗ ਕਹਿੰਦੇ ਅਸੀਂ ਟੱਲੀ ਪਾਤੀ, ਟੱਲੀ ਪਾਤੀ, ਬਿੱਲੀ ਕਾ ਟੱਲੀ ਪਾਤੀ, ਕਹਿੰਦੇ ਪਾਤੀ।
ਹੂੰ, ਹੂੰ। ਹੂੰ। ਹੂੰ, ਹੂੰ।
ਤੇ ਉਹ ਜੋ ਦੇਖਿਆ ਕਿ ਬਾਹਰ ਦੇਖਿਆ ਕਿ ਤੇ ਬਿੱਲੀ ਨਿਕਲੀ ਤੇ ਬਿੱਲੀ ਟੱਲੀ ਖੜਕੀ, ਤੇ ਉਹ ਜੋ ਟੱਲੀ ਖੜਕੀ ਬਿੱਲੀ ਦੀ, ਉਹਨਾਂ ਆਵਾਜ਼ ਪਛਾਣੀ, ਜੂਏ ਭੱਜ ਗਏ।
ਅੱਛਾ ਜੀ। ਹੂੰ।
ਉਹ ਬੱਚਿਆਂ ਨੂੰ ਕਹਿੰਦੇ ਯਾਰ ਤੁਸੀਂ ਕਿਤੇ ਅਸੰਭਵ ਨੂੰ ਸੰਭਵ ਕਰ ਦਿੱਤਾ, ਹਨਾ, this is very difficult task.
ਹਾਂਜੀ, ਹਾਂਜੀ। ਹਾਂ।
ਉਹ ਕਹਿੰਦੇ ਬਿੱਲੀ ਦੁੱਧ ਪੀਂਦੀ ਹੈ, ਅਸੀਂ ਨਾ ਇਹਨੂੰ ਦੁੱਧ ਪਾਤਾ, ਤੇ ਦੁੱਧ ਵਿੱਚ ਅਸੀਂ ਨਾ ਨੀਂਦ ਦੀਆਂ ਗੋਲੀਆਂ ਪਾਤੀਆਂ,
ਹੂੰ। ਹੂੰ। <laughs> ਸਹੀ ਆ। ਉਹ ਸੌਂ ਗਈ ਹੋਣੀ, ਉਹਨਾਂ ਨੇ ਬੰਨਤੀ ਹੋਣੀ।
ਉਹਨੇ ਕਹਿੰਦੇ ਪੀ ਕੇ ਸੌਂ ਗਈ ਆ, ਤੇ ਅਸੀਂ ਬੰਨਤੀ ਆ, ਲੈ ਹਿੱਲ ਕੇ ਦਿਖਾ ਲੈ ਹੁਣ।
<laughs> ਸਹੀ।
ਉਹ ਕਹਿੰਦੇ ਆ ਵੀ ਕਹਿਣ ਦਾ ਮਤਲਬ ਹੈ ਕਿ ਬੱਚਿਆਂ ਨੇ ਆਧੁਨਿਕ ਜਿਹੜੀ ਉਹਨਾਂ ਦੀ ਵਿਚਾਰਧਾਰਾ ਆਈ ਆ ਜਾਂ ਸੋਚ ਆਈ ਆ, ਉਹਨਾਂ ਨੂੰ ਪਤਾ ਲੱਗਾ ਕਿ ਬਿੱਲੀ ਗਲ ਟੱਲੀ ਪਾਉਣੀ ਔਖੀ ਨਹੀਂ ਤੇ ਲੋੜ ਸੌਖਾ ਕੰਮ ਕਿਹੜਾ, ਤੁਹਾਡਾ ਦਿਮਾਗ ਹੈ ਵਰਤਣਾ।
ਹੂੰ। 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 ਬਿਲਕੁਲ ਬਿਲਕੁਲ।
ਜਦੋਂ ਤੁਸੀਂ ਦਿਮਾਗ ਦੀ ਸਹੀ ਵਰਤੋਂ ਕਰਦੇ ਆ, ਜਦੋਂ ਤੁਹਾਡੀ ਕੰਸਟਰਕਟਿਵ ਸੋਚ ਹੁੰਦੀ ਆ, ਤੁਸੀਂ ਉੱਦਾਂ ਦੇ ਸਾਧਨ ਪੈਦਾ ਕਰਦੇ ਆ, ਸਾਧਨ ਪੈਦਾ ਕਰਕੇ ਤੁਸੀਂ ਟੱਲੀ ਗਲ 'ਚ ਪਾ ਸਕਦੇ ਆ।
ਹੂੰ। ਹੂੰ। ਹੂੰ।
ਇਸ ਕਰਕੇ ਬਿੱਲੀ ਦੇ ਗਲ ਟੱਲਣੀ ਤਾਂ ਔਖੀ ਸੀਗੀ, ਲੇਕਿਨ ਜੇ ਤੁਹਾਡੀ ਸੋਚ, ਸੂਝ ਤੇ ਸਿਆਣਪ ਹੈਗੀ ਆ, ਫਿਰ ਤੁਸੀਂ ਉਹਦੇ ਵਰਤ ਕੇ ਟੱਲੀ ਵੀ ਪਾ ਸਕਦੇ।
ਹੂੰ। ਹੂੰ। ਪਾ ਸਕਦੇ ਆ। ਬਿਲਕੁਲ ਸਹੀ ਜੀ। ਸੋ ਜੀ, ਇਸ ਚਰਚਾ ਦੇ ਵਿੱਚ ਤਾਂ ਇਹੀ ਸਮਝ ਆਉਂਦਾ ਹੈ ਕਿ ਪੰਜਾਬੀ ਕਹਾਵਤ ਹੈ ਵੀ ਬਿੱਲੀ ਦੇ ਗਲ ਟੱਲੀ ਬੰਨਣਾ ਸਾਡੇ ਸਮਾਜ ਦੀ ਉਸ ਸੋਚ ਨੂੰ ਦਰਸਾਉਂਦੀ ਹੈ ਜੋ ਮੁਸ਼ਕਲ ਕੰਮਾਂ ਨੂੰ ਮਜ਼ੇਦਾਰ ਅੰਦਾਜ਼ ਦੇ ਵਿੱਚ ਵੀ ਪੇਸ਼ ਕਰਦੀ ਹੈ। ਇਹ ਨਾ ਸਿਰਫ ਅਸੰਭਵ ਜਾਪਣ ਵਾਲੇ ਕੰਮਾਂ ਨੂੰ ਦੱਸਦੀ ਹੈ, ਸਗੋਂ ਉਹਨਾਂ ਨੂੰ ਪੂਰਾ ਕਰਨ ਦੀ ਹਿੰਮਤ ਵੀ ਜਗਾਉਂਦੀ ਹੈ। ਪੰਜਾਬੀ ਸੱਭਿਆਚਾਰ ਦੀ ਖੂਬਸੂਰਤੀ ਨੂੰ ਜ਼ਾਹਰ ਕਰਦੀ ਇਹ ਕਹਾਵਤ ਅੱਜ ਵੀ ਅਹਿਮ ਹੈ। ਇਹ ਸਾਨੂੰ ਮੁਸ਼ਕਲਾਂ ਨੂੰ ਸੌਖੇ ਅਤੇ ਅਰਥਪੂਰਨ ਢੰਗ ਦੇ ਨਾਲ ਸਮਝਣ ਦਾ ਰਾਹ ਵੀ ਦਿਖਾਉਂਦੀ ਹੈ। ਤੇ ਅੰਤ ਦੇ ਵਿੱਚ ਸਵਾਲ ਤਾਂ ਫਿਰ ਇਹੀ ਰਹਿ ਜਾਂਦਾ ਹੈ ਵੀ ਅਸੀਂ ਇਸ ਨੂੰ ਸਿਰਫ ਮਜਬੂਰੀ ਮੰਨੀਏ ਜਾਂ ਫਿਰ ਚੁਣੌਤੀ ਸਮਝ ਕੇ ਅਸੰਭਵ ਨੂੰ ਸੰਭਵ ਬਣਾਈਏ। ਇਹ ਹੁਣ ਤੁਹਾਡੇ ਉੱਤੇ, ਖੁਦ ਦੇ ਉੱਤੇ ਨਿਰਭਰ ਕਰਦਾ ਹੈ।
ਹਾਂ, ਠੀਕ ਆ, ਬਿਲਕੁਲ ਠੀਕ।
ਹੈ ਨਾ ਜੀ? ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਇੰਨੀਆਂ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜ਼ੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।